ਤੂੰ ਸਮਰੱਥ ਵੱਡਾ, ਮੇਰੀ ਮਤ ਥੋਰੀ ਰਾਮ। ਪਾਲੈ ਅਕਿਰਤ ਕਣਾ, ਪੂਰਨ ਦ੍ਰਿਸ਼ਟ ਤੇਰੀ ਰਾਮ। ਤੂੰ ਸਮਰੱਥ ਵੱਡਾ, ਮੇਰੀ ਮਤ ਥੋਰੀ ਰਾਮ। ਆਓ ਗੁਰੂ ਕੇ ਪਿਆਰਿਓ, ਸਤਿਗੁਰਾਂ ਦੇ ਬੋਲਾਂ ਨੂੰ ਸੁਣੀਏ, ਸਮਝੀਏ ਤੇ ਕੋਸ਼ਿਸ਼ ਕਰੀਏ ਸਤਿਗੁਰਾਂ ਦੇ ਬੋਲਾਂ ਤੇ ਪਹਿਰਾ ਦਿੱਤਾ ਜਾ ਸਕੇ, ਚੱਲਿਆ ਜਾ ਸਕੇ। ਐਸਾ ਕੋਈ ਪੱਖ ਨਹੀਂ ਹੈ ਜਿਹੜਾ ਸਤਿਗੁਰਾਂ ਨੇ ਗੁਰਬਾਣੀ ਦੇ ਰਾਹੀਂ ਸਾਨੂੰ ਸਮਝਾਇਆ ਨਾ ਹੋਵੇ, ਪਰ ਬਦਕਿਸਮਤੀ ਹੈ ਕਿ ਅਸੀਂ ਬਹੁਤ ਘੱਟ ਧਿਆਨ ਦਿੰਦੇ ਹਾਂ ਇਸ ਗੱਲ ਤੇ ਵੀ ਗੁਰਬਾਣੀ ਸਾਨੂੰ ਕੀ ਕਹਿ ਰਹੀ ਹੈ। ਸਾਨੂੰ ਨਿੱਕੇ ਜਿਹੇ ਨਿਆਣੇ ਤੋਂ ਲੈ ਕੇ ਸਿਆਣਿਆਂ ਤੱਕ ਲੋਕਾਂ ਦੀਆਂ ਕਈਆਂ ਗੱਲਾਂ ਯਾਦ ਰਹਿੰਦੀਆਂ ਹਨ, ਪਰ ਗੁਰੂ ਦੀ ਕਹੀ ਗੱਲ ਅਸੀਂ ਬਹੁਤ ਛੇਤੀ ਭੁੱਲ ਜਾਂਦੇ ਹਾਂ। ਸੁਭਾਅ ਹੈ ਸਾਡਾ ਸਾਰਿਆਂ ਦਾ। ਸੋ ਜਦੋਂ ਸਤਿਗੁਰਾਂ ਦੇ ਬੋਲਾਂ ਨੂੰ ਸੁਣਨ ਦੀ ਆਦਤ ਪਾਓਗੇ, ਫਿਰ ਥੋੜ੍ਹਾ ਜਿਹਾ ਧਿਆਨ ਉਹਨਾਂ ਬੋਲਾਂ ਨੂੰ ਸਮਝਣ ਤੇ ਦਈਏ ਵੀ ਇਹ ਗੱਲ ਸਾਡੇ ਨਾਲ ਮਹਾਰਾਜ ਕਿਹੜੀ ਕਰਨਾ ਚਾਹੁੰਦੇ ਹਨ, ਕੀ ਮਹਾਰਾਜ ਸਾਨੂੰ ਕਹਿਣਾ ਚਾਹੁੰਦੇ ਹਨ। ਤੇ ਜਦੋਂ ਤੁਸੀਂ ਧਿਆਨ ਦਿਓਗੇ ਤੇ ਐਸਾ ਨਹੀਂ ਹੈ ਕਿ ਗੁਰਬਾਣੀ 'ਚ ਲਿਖੀ ਗੱਲ ਸਾਡੇ ਸਮਝ ਵਿੱਚ ਨਹੀਂ ਆਉਂਦੀ। ਇਹ ਕਈ ਵਾਰ ਧਾਰਨਾ ਅਸੀਂ ਇਸ ਕਰਕੇ ਬਣਾ ਲੈਂਦੇ ਹਾਂ ਕਿਉਂਕਿ ਸਾਡਾ ਦਿਲ ਗੁਰਬਾਣੀ ਦੇ ਉੱਤੇ ਪਹਿਰਾ ਦੇਣ ਨੂੰ ਨਹੀਂ ਕਰਦਾ। ਲੋਕ ਕਹਿਣਗੇ ਵੀ ਗੁਰਬਾਣੀ ਸਮਝ ਕੇ ਵੀ ਬੰਦਾ ਪਹਿਰਾ ਨਹੀਂ ਦਿੰਦਾ, ਇਸ ਕਰਕੇ ਅਸੀਂ ਸੌਖਾ ਬਹਾਨਾ ਘੜ ਲਿਆ ਵੀ ਗੁਰਬਾਣੀ ਸਾਡੇ ਸਮਝ ਵਿੱਚ ਨਹੀਂ ਆਉਂਦੀ, ਤਾਂ ਕਿ ਸਾਨੂੰ ਕੋਈ ਗੱਲ ਨਾ ਕਰੇ, ਅਸੀਂ ਸੇਫ ਰਹੀਏ। ਕੋਸ਼ਿਸ਼ ਕਰੋ ਇਕਾਗਰਤਾ ਬਣਾਈਏ, ਬੱਚਿਆਂ ਨੂੰ ਬਿਠਾਓ ਆਪਣੇ ਆਪਣੇ ਥਾਵਾਂ ਤੇ। ਤੇ ਪ੍ਰਬੰਧਕ ਵੀਰਾਂ ਨੂੰ ਮੈਂ ਬੇਨਤੀ ਕਰਾਂਗਾ ਵੀ ਇਹ ਅੱਗੇ ਦੀ ਅੱਗੇ ਇਹਨਾਂ ਚੀਜ਼ਾਂ ਨੂੰ ਸਮਝੋ। ਮੈਂ ਹਰ ਦੀਵਾਨ 'ਚ ਬੋਲਦਾ ਗੁਰੂ ਦੀ ਹਜ਼ੂਰੀ 'ਚ ਸਜਾਵਟ ਜ਼ਰੂਰ ਕਰੋ, ਪਰ ਆ ਗੁਬਾਰਿਆਂ ਤੋਂ ਥੋੜਾ ਜਿਹਾ ਸੰਕੋਚ ਕਰੋ, ਭੁਕਾਨਿਆਂ ਤੋਂ ਸੰਕੋਚ ਕਰੋ ਥੋੜਾ ਜਿਹਾ, ਕਿਉਂਕਿ ਨਿਆਣਿਆਂ ਦੇ ਵੱਸ ਦੀ ਗੱਲ ਨਹੀਂ। ਨਿਆਣਿਆਂ ਨੂੰ ਇਹ ਵੈਸੇ ਹੀ ਚੰਗੇ ਲੱਗਦੇ ਨੇ ਔਰ ਇਹ ਟੁੱਟ ਕੇ ਥੱਲੇ ਡਿੱਗਦੇ ਨੇ, ਨਿਆਣੇ ਇਹਨਾਂ ਮਗਰ ਭੱਜਦੇ ਨੇ। ਸਾਡਾ ਸਾਰਾ ਜ਼ੋਰ ਇਸੇ ਤੇ ਲੱਗਾ ਰਹਿਣਾ ਵੀ ਮੈਂ ਤੁਹਾਨੂੰ ਚੁੱਪ ਕਰਾਉਂਗਾ, ਨਿਆਣਿਆਂ ਨੂੰ ਕਹੂੰਗਾ ਬਿਠਾਓ, ਨਿਆਣਿਆਂ ਨੇ ਬੈਠਣਾ ਨਹੀਂ। ਤੇ ਜਿਹੜਾ ਸਮਾਗਮ ਤੁਸੀਂ ਪਿਛਲੇ ਕਿੰਨਾ ਦਿਨਾਂ ਤੋਂ ਉਲੀਕ ਕੇ ਕਿੰਨਾ ਵੱਡਾ ਉਪਰਾਲਾ ਕੀਤਾ ਹੈ, ਉਹਦੇ ਚੋਂ ਪ੍ਰਾਪਤ ਨਹੀਂ ਹੋਣਾ ਕੁਛ। ਫਿਰ ਬੇਨਤੀ ਨੂੰ ਸਮਝ ਲਿਓ, ਸਜਾਵਟ ਕਰੋ, ਬਹੁਤ ਸੋਹਣੀ ਸਜਾਵਟ ਕੀਤੀ ਜਾ ਸਕਦੀ ਹੈ, ਪਰ ਇਹ ਜ਼ਰੂਰ ਧਿਆਨ 'ਚ ਰੱਖੋ ਵੀ ਕੁਝ ਸਜਾਵਟਾਂ ਇਦਾਂ ਦੀਆਂ ਨੇ ਜਿਹੜੀਆਂ ਸਜਾਵਟਾਂ ਨੇ ਤੁਹਾਨੂੰ ਤੁਹਾਡਾ ਧਿਆਨ ਆਪਣੇ ਵੱਲ ਖਿੱਚਣਾ। ਜਦੋਂ ਗੁਰੂ ਦਰਬਾਰ 'ਚ ਆ ਜਾਓ, ਮੇਰੀ ਗੱਲ ਤੇ ਗੌਰ ਕਰਿਓ, ਜਦੋਂ ਗੁਰੂ ਦੇ ਦਰਬਾਰ 'ਚ ਆ ਜਾਓ ਤੇ ਤੁਹਾਡਾ ਸਾਰੇ ਦਾ ਸਾਰਾ ਧਿਆਨ ਕਾਹਦੇ 'ਚ ਹੋਣਾ ਚਾਹੀਦਾ? ਉੱਚੀ ਬੋਲ ਕੇ ਦੱਸੋ ਇੱਕ ਵਾਰ, ਧੰਨ ਸ੍ਰੀ ਗੁਰੂ, ਕਿਉਂਕਿ ਇਹਦੇ ਤੋਂ ਵੱਡਾ ਕੁਝ ਵੀ ਨਹੀਂ ਹੈ। ਸਾਡਾ ਧਿਆਨ ਗੁਰੂ ਗ੍ਰੰਥ ਸਾਹਿਬ ਵੱਲ ਜਾਂਦਾ ਹੀ ਨਹੀਂ ਹੈ। ਅਸੀਂ ਬਹੁਤ ਸਾਰੀ ਸੰਗਤ ਵਿੱਚੋਂ ਇਹੋ ਹੀ ਵੇਖ ਕੇ ਚਲੇ ਜਾਣਾ ਵੀ ਫੁੱਲ ਬੜੇ ਸੋਹਣੇ ਸਨ, ਟੈਂਟ ਬੜਾ ਵਧੀਆ ਸੀ, ਟੈਂਟ ਦੀ ਸਜਾਵਟ ਬੜੀ ਕਮਾਲ ਦੀ ਸੀ। ਨਾ ਬੋਲਣ ਵਾਲਿਆਂ ਵੱਲ ਤੁਹਾਡਾ ਧਿਆਨ ਜਾਣਾ ਹੈ, ਨਾ ਗੁਰੂ ਗ੍ਰੰਥ ਸਾਹਿਬ ਵਾਲੇ ਬੰਨੇ ਤੁਹਾਡਾ ਧਿਆਨ ਜਾਣਾ ਹੈ। ਇਸੇ ਕਰਕੇ ਸਾਡੀ ਐਨਰਜੀ ਬਹੁਤ ਲੱਗ ਰਹੀ ਹੈ, ਪਰ ਸਾਨੂੰ ਪ੍ਰਾਪਤ ਕੁਝ ਵੀ ਨਹੀਂ ਹੋ ਰਿਹਾ। ਹੁਣ ਐਨਰਜੀ ਤੇ ਲੱਗੀ ਹੈ ਨਾ, ਕਿੰਨੇ ਪ੍ਰਬੰਧਕ, ਕਿੰਨੇ ਵੀਰ, ਕਿੰਨੇ ਦਿਨਾਂ ਤੋਂ ਤੁਸੀਂ ਸੇਵਾਵਾਂ ਕਰ ਰਹੇ ਹੋ, ਤੇ ਸਾਰੇ ਸਮਾਗਮ ਦਾ ਨਿਚੋੜ ਪਤਾ ਕੀ ਹੈ? ਜਿਹੜਾ ਅਸੀਂ ਗੁਰੂ ਦੀ ਗੋਦ ਵਿੱਚੋਂ ਬਹਿ ਕੇ ਕੋਈ ਗੱਲ ਸਿੱਖ ਲੈਣੀ ਹੈ, ਸਿੱਖਣ ਲਈ ਬੈਠੇ ਹਾਂ ਅਸੀਂ। ਔਰ ਇਸ ਲਈ ਇਹਨਾਂ ਗੱਲਾਂ ਤੇ ਥੋੜਾ ਜਿਹਾ ਗੌਰ ਕਰਨ ਦਾ ਯਤਨ ਕਰੋ। ਬਹੁਤ ਸੂਝਵਾਨ ਤੁਹਾਡੇ ਇਲਾਕੇ ਦੇ ਵੀਰ ਗਿਆਨੀ ਹਰਭਜਨ ਸਿੰਘ ਜੀ ਔਰ ਮੇਰੇ ਤੋਂ ਪਹਿਲਾਂ ਗੁਰੂ ਕੇ ਪਿਆਰੇ ਵੀਰ ਕਵੀਸ਼ਰ ਜਥਾ, ਜਿਨ੍ਹਾਂ ਨੇ ਆਪ ਜੀ ਨੂੰ ਇਤਿਹਾਸ ਤੋਂ ਜਾਣੂ ਕਰਾਉਣ ਦਾ ਯਤਨ ਕੀਤਾ ਹੈ। ਬਾਣੀ ਦੀ ਵਿਚਾਰ ਦੇ ਨਾਲ ਨਾਲ ਕੁਝ ਪੱਖ ਇਤਿਹਾਸ ਦੇ ਆਪਾਂ ਰਲ ਮਿਲ ਕੇ ਵਿਚਾਰਾਂਗੇ। ਉਹਦੇ ਤੋਂ ਬਾਅਦ ਆਉਣ ਵਾਲੇ ਸਮੇਂ 'ਚ ਤੁਸੀਂ ਗੁਰੂ ਕੇ ਸਵਾਰਿਆਂ ਪਾਸੋਂ ਇਤਿਹਾਸ ਨੂੰ ਡਿਟੇਲ 'ਚ ਵੀ ਸੁਣਨਾ ਹੈ। ਪਰ ਇਹ ਸਾਰੀਆਂ ਗੱਲਾਂ ਤਾਂ ਹੋ ਸਕਦੀਆਂ ਨੇ ਜੇ ਤੁਸੀਂ ਇਕਾਗਰਤਾ ਬਣਾਓਗੇ। ਬਾਹਰੋਂ ਵੀ ਜਿਹੜੀ ਆਵਾਜ਼ ਵੀਰਾਂ ਦੀ ਆਉਂਦੀ ਹੈ, ਉਹਨਾਂ ਦੇ ਵੀ ਚਰਨਾਂ 'ਚ ਹੱਥ ਜੋੜ ਕੇ ਗੁਰੂ ਨਾਨਕ ਦੇ ਕੂਕਰ ਦੀ ਨਿਮਰਤਾ ਸਹਿਤ ਬੇਨਤੀ ਹੈ ਕਿ ਜਿਹੜੇ ਵੀਰ ਸੇਵਾਵਾਂ ਕਰ ਰਹੇ ਹੋ, ਸੇਵਾਵਾਂ ਵਿੱਚ ਹਾਜ਼ਰ ਰਹੋ। ਜਿਹੜੇ ਵੀਰ ਸਿਰਫ ਇੱਧਰ ਉੱਧਰ ਖਲੋ ਕੇ ਗੱਲਾਂ ਬਾਤਾਂ ਕਰ ਰਹੇ ਹਨ, ਜਿੰਨਾ ਕੁ ਸਮਾਂ ਗੁਰੂ ਦੀਆਂ ਗੱਲਾਂ ਚੱਲ ਰਹੀਆਂ ਨੇ, ਓਨਾ ਕੁ ਸਮਾਂ ਅਸੀਂ ਆਪਣੀਆਂ ਗੱਲਾਂ ਤੋਂ ਸੰਕੋਚ ਕਰ ਲਈਏ, ਥੋੜਾ ਜਿਹਾ, ਥੋੜਾ ਜਿਹਾ ਆਪਣੀਆਂ ਗੱਲਾਂ ਨੂੰ ਰੋਕੀਏ, ਤਾਂ ਕਿ ਸਾਨੂੰ ਸਮਝ ਲੱਗੇ ਵੀ ਅਸਲ ਵਿੱਚ ਅਸੀਂ ਕਾਹਦੇ ਲਈ ਬੈਠੇ ਹਾਂ, ਕਿਉਂ ਬੈਠੇ ਹਾਂ, ਇੱਥੋਂ ਪ੍ਰਾਪਤ ਕੀ ਹੋਣਾ, ਇੱਥੋਂ ਕੀ ਅਸੀਂ ਖੱਟ ਕੇ ਜਾਣਾ।
ਤੋ ਮੈਂ ਬੋਲ ਤੁਹਾਡੇ ਨਾਲ ਸਾਂਝੇ ਕਰ ਰਿਹਾ ਸਾਂ। ਬਾਬੇ ਨੇ ਕਿਹਾ, ਤੂੰ ਸਮਰੱਥ ਵੱਡਾ, ਮੇਰੀ ਮੱਤ ਥੋਰੀ ਰਾਮ। ਨਾਲ ਨਾਲ ਜਿਨ੍ਹਾਂ ਨੂੰ ਬਾਣੀ ਆਉਂਦੀ ਹੈ ਮੇਰੇ ਬੋਲਿਓ, ਕਿਉਂਕਿ ਤਾਂ ਪ੍ਰਾਪਤ ਹੋਣਾ ਕੁਛ। ਤੂੰ ਸਮਰੱਥ ਵੱਡਾ, ਮੇਰੀ ਮੱਤ ਥੋਰੀ ਰਾਮ। ਤੂੰ ਵੱਡਾ ਤੇ ਸਮਰੱਥ ਹੈ ਤੇ ਮੇਰੀ ਮੱਤ ਥੋੜੀ ਹੈ। ਇਹ ਸਾਡੇ ਆਮ ਘਰਾਂ ਵਿੱਚ ਗੱਲ ਹੁੰਦੀ ਸੀ ਪੁਰਾਣੇ ਸਮਿਆਂ 'ਚ। ਹਰ ਘਰ ਦਾ ਜੀ ਕਹਿੰਦਾ ਸੀ ਮੈਂ ਤੇਰੇ ਨਾਲੋਂ ਘੱਟ ਸਿਆਣਾ। ਆਮ ਹੀ ਸਾਡੇ ਘਰਾਂ 'ਚ ਇਹ ਗੱਲ ਸੀ, ਕਿਉਂਕਿ ਬਾਣੀ 'ਚ ਲਿਖੀ ਹੈ ਨਾ ਗੱਲ, ਤੇ ਬਾਣੀ 'ਚੋਂ ਅਸੀਂ ਪੜ੍ਹਦੇ ਸੀ ਤੇ ਆਮ ਰੂਟੀਨ 'ਚ ਵੀ ਇਹ ਗੱਲ ਹੈਗੀ ਸੀ ਵੀ ਮੇਰਾ ਪੁੱਤ ਮੇਰੇ ਨਾਲੋਂ ਜ਼ਿਆਦਾ ਸਿਆਣਾ ਹੈ, ਮੇਰੀ ਧੀ ਮੇਰੇ ਨਾਲੋਂ ਜ਼ਿਆਦਾ ਸਿਆਣੀ ਹੈ, ਮੇਰੀ ਮਾਂ ਮੇਰੇ ਨਾਲੋਂ ਜ਼ਿਆਦਾ ਸਿਆਣੀ ਹੈ, ਮੇਰਾ ਪਿਤਾ ਮੇਰੇ ਨਾਲੋਂ ਜ਼ਿਆਦਾ ਸਿਆਣਾ ਹੈ, ਮੇਰੀ ਨੂੰਹ ਮੇਰੇ ਨਾਲੋਂ ਜ਼ਿਆਦਾ ਸਿਆਣੀ ਹੈ, ਮੇਰੀ ਸੱਸ ਮੇਰੇ ਨਾਲੋਂ ਜ਼ਿਆਦਾ ਸਿਆਣੀ ਹੈ। ਐਦਾਂ ਹੁਣ ਕਿਵੇਂ ਹੈ ਭਲਾ? ਹੁਣ ਇਦਾਂ ਨਹੀਂ ਹੈ। ਹੁਣ ਨਿਆਣੇ ਪਿਓ ਨੂੰ ਕਹਿੰਦੇ ਨੇ ਵੀ ਤੂੰ ਜ਼ਿਆਦਾ ਸਿਆਣਾ ਹੈ, ਤੇ ਪਿਓ ਨਿਆਣਿਆਂ ਨੂੰ ਕਹਿੰਦਾ ਵੀ ਤੂੰ ਜ਼ਿਆਦਾ ਸਿਆਣਾ ਹੈ। ਹੈ ਕਿ ਨਹੀਂ ਏਦਾਂ? ਜਦੋਂ ਕਿ ਬਾਣੀ 'ਚ ਲਿਖਿਆ ਮੇਰੀ ਮੱਤ ਥੋਰੀ ਰਾਮ। ਹੁਣ ਇਹ ਔਖੀ ਹੈ ਗੱਲ ਕੋਈ ਸਮਝਣੀ ਭਲਾ? ਬੜੀ ਸਿੰਪਲ ਗੱਲ ਹੈ, ਇਹਦੀ ਕੋਈ ਵਿਆਖਿਆ ਦੀ ਲੋੜ ਨਹੀਂ ਹੈ, ਕਿਸੇ ਵਿਦਵਾਨ ਸਕਾਲਰ ਦੀ ਲੋੜ ਨਹੀਂ ਹੈ। ਸਿੰਪਲ ਗੱਲ ਸਮਝ ਲੱਗ ਰਹੀ ਹੈ, ਤੂੰ ਸਮਰੱਥ ਵੱਡਾ, ਮੇਰੀ ਮੱਤ ਥੋਰੀ ਰਾਮ। ਹੁਣ ਜੇ ਗੁਰਦੁਆਰੇ ਦਾ ਭਾਈ ਕਵੇ ਆਹ ਨਹੀਂ ਕਰਨਾ, ਤੇ ਅੱਧਾ ਪਿੰਡ ਇਕੱਠਾ ਹੋ ਕੇ ਕਹਿੰਦਾ ਬਾਬਾ ਤੂੰ ਜ਼ਿਆਦਾ ਸਿਆਣਾ ਹੈ। ਤੁਸੀਂ ਕਿਸੇ ਨੂੰ ਵੀ ਨਹੀਂ ਮੰਨਦੇ, ਕੀ ਕੀਤਾ ਜਾਏ? ਜੇ ਨਿਆਣੇ ਨੂੰ ਸਕੂਲ ਦਾ ਟੀਚਰ ਝਿੜਕਦੇ ਤੇ ਤੁਸੀਂ ਅੱਧਾ ਟੱਬਰ ਇਕੱਠਾ ਹੋ ਕੇ ਸਕੂਲੇ ਚਲੇ ਜਾਂਦੇ ਹੋ ਕਿ ਤੁਸੀਂ ਨਿਆਣੇ ਨੂੰ ਝਿੜਕਿਆ ਕਿਉਂ, ਵੀ ਘੱਲਿਆ ਕਾਹਦੇ ਲਈ ਉੱਥੇ? ਤੁਹਾਡੇ ਚੋਂ ਜਿਹੜੇ ਮੇਰੀ ਉਮਰ ਦੇ ਜਾਂ ਮੇਰੇ ਤੋਂ ਵੱਧ ਉਮਰ ਵਾਲੇ ਬੈਠੇ ਹੋ, ਤੁਸੀਂ ਉਹਨਾਂ ਟੀਚਰਾਂ ਤੋਂ ਹੀ ਵਾਕਫ ਹੋ ਤੇ ਉਹਨਾਂ ਮਾਂ ਪਿਓ ਤੋਂ ਵੀ ਵਾਕਫ ਹੋ ਵੀ ਘਰੋਂ ਕਿੱਦਾਂ ਸਕੂਲ ਤੋਰਦੇ ਸੀ ਤੇ ਸਕੂਲ ਸਾਡੇ ਨਾਲ ਕੀ ਹੁੰਦਾ। ਪਰ ਅਸੀਂ ਅੱਜ ਵਰਗੇ ਨਿਆਣਿਆਂ ਵਰਗੇ ਨਹੀਂ ਸਾਂ ਫਿਰ, ਕਿਉਂਕਿ ਸਾਡੀ ਘਾੜਤ ਘੜੀ ਗਈ। ਟੀਚਰ ਦਾ ਅਦਬ ਸਾਡੇ ਦਿਮਾਗ ਵਿੱਚ, ਗੁਰੂ ਦਾ। ਇਹ ਠੀਕ ਹੈ, ਭਾਵੇਂ ਤੁਸੀਂ ਲੱਖ ਕਹੇ ਜੋ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕਰਦੇ ਹਾਂ, ਦੁਹਾਈ ਰੱਬ ਦੀ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਭੋਰਾ ਵੀ ਸਤਿਕਾਰ ਨਹੀਂ ਜੇ ਕਰਦੇ। ਸੱਚਾਈ ਹੈ, ਤੁਸੀਂ ਕਿਸੇ ਇੱਕ ਥਾਂ ਤੇ ਕਰਦੇ ਹੋਵੋਗੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ। ਜਦੋਂ ਮਹਾਰਾਜ ਦਾ ਦਰਬਾਰ ਸਜਿਆ ਹੁੰਦਾ ਹੈ ਤਾਂ ਗੁਰੂ ਨਾਨਕ ਸਾਹਿਬ ਜੀ ਸਾਕਸ਼ਾਤ ਬੈਠੇ ਹੁੰਦੇ ਨੇ ਉੱਥੇ, ਕਿ ਨਹੀਂ ਬੈਠੇ ਹੁੰਦੇ? ਬੈਠੇ ਹੁੰਦੇ ਨੇ ਨਾ। ਜਦੋਂ ਮਹਾਰਾਜ ਦਾ ਦਰਬਾਰ ਸਜਿਆ ਤੇ ਅਸੀਂ ਸਾਰੇ ਐਵੇਂ ਨਹੀਂ ਇੱਕ ਪੰਡਾਲ ਲਾਇਆ, ਦਰੀਆਂ ਵਿਛਾਈਆਂ ਤੇ ਬਹਿ ਗਏ। ਇੱਥੇ ਮਹਾਰਾਜ ਆਪ ਬੈਠੇ ਨੇ। ਪ੍ਰਗਟ ਗੁਰਾਂ ਕੀ ਦੇਹ, ਅਸੀਂ ਗੁਰਾਂ ਦੇ ਕੋਲ ਬੈਠੇ ਹਾਂ। ਪਰ ਵੇਖੋ ਕਿੱਡੀ ਅਜੀਬ ਗੱਲ ਹੈ, ਗੁਰਾਂ ਕੋਲ ਬਹਿ ਕੇ ਵੀ ਬੰਦਾ ਗੱਲ ਆਪਣੀ ਕਰ ਰਿਹਾ, ਗੁਰਾਂ ਦੀ ਗੱਲ ਵੱਲ ਧਿਆਨ ਹੀ ਨਹੀਂ ਦੇ ਪਾ ਰਿਹਾ।
ਇਸੇ ਕਰਕੇ ਜੋ ਤੁਸੀਂ ਆਪਣੀਆਂ ਗੱਲਾਂ 'ਚ ਹੀ ਮਸਤ ਰਹਿਣਾ, ਗੁਰਦੁਆਰੇ ਬੰਦਾ, ਮਾਫ ਕਰਿਓ ਮੈਨੂੰ, ਮੈਂ ਕਈ ਵਾਰ ਥੋੜੀਆਂ ਜਿਹੀਆਂ ਸਿੱਧੀਆਂ ਗੱਲਾਂ ਕਰ ਜਾਂਦਾ, ਕਈਆਂ ਨੂੰ ਉਹ ਚੁੱਭ ਜਾਂਦੀਆਂ, ਪਰ ਕੋਈ ਗੱਲ ਨਹੀਂ, ਕੂਕਰ ਆਂ ਗੁਰੂ ਨਾਨਕ ਦੇ ਘਰ ਦੇ, ਚੁੱਭ ਜਾਣ, ਭੌਂਕਣਾ ਸਾਡੀ ਡਿਊਟੀ ਹੈ। ਜੇ ਅਸੀਂ ਸਮੇਂ ਸਿਰ ਨਾ ਭੌਂਕੇ ਤੇ ਗੁਰੂ ਦੇ ਵਫਾਦਾਰ ਨਹੀਂ ਰਹਿਣਾ ਅਸੀਂ। ਮੇਰੇ ਵਰਗੇ ਕੁੱਤੇ ਵੀ ਅੱਜ ਵਫਾਦਾਰੀ ਨਾਲ ਨਹੀਂ ਭੌਂਕ ਰਹੇ, ਇਸੇ ਕਰਕੇ ਸਾਡੇ ਘਰ ਤਬਾਹ ਹੋ ਰਹੇ। ਕੁੱਤਾ ਬੰਦਾ ਰੱਖਦਾ ਤੇ ਤਾਂ ਹੀ ਆ ਵੀ ਰਾਤ ਨੂੰ ਸਭ ਤੋਂ ਪਹਿਲਾਂ ਖੜਾਕ ਕਿਹਨੂੰ ਸੁਣਦਾ ਭਲਾ? ਕੁੱਤੇ ਨੂੰ ਸੁਣਦਾ ਹੈ ਨਾ, ਤੇ ਕੁੱਤਾ ਭੌਂਕਦਾ ਫਿਰ। ਤੇ ਜੇ ਘਰ ਦੇ ਕਹਿਣ ਵੀ ਇਹਨੇ ਬੜਾ ਸਿਰ ਖਾਧਾ, ਤੁਸੀਂ ਕੁੱਤੇ ਦਾ ਭੌਂਕਣਾ ਬੰਦ ਕਰ ਦਿਓ, ਚੋਰ ਨੇ ਅੰਦਰ ਆ ਜਾਣਾ। ਅੱਜ ਤੁਸੀਂ ਕੁੱਤਿਆਂ ਦਾ ਭੌਂਕਣਾ ਬੰਦ, ਸਾਡੇ ਵਰਗਿਆਂ ਨੂੰ ਭੌਂਕਣ ਨਹੀਂ ਦਿੰਦੇ, ਸਾਡੇ ਵਰਗਿਆਂ ਨੂੰ ਬੋਲਣ ਨਹੀਂ ਦਿੰਦੇ। ਤੁਸੀਂ ਡਰਾ ਲਏ ਪ੍ਰਚਾਰਕ, ਤੁਸੀਂ ਬੁਲਾਰੇ ਡਰਾ ਲਏ, ਗ੍ਰੰਥੀ ਡਰਾ ਲਏ ਤੁਸੀਂ। ਅਸੀਂ ਗ੍ਰੰਥੀ ਨੂੰ ਕਹਿੰਦੇ ਆ ਡਿਊਟੀ ਕਰਨੀ ਤੇ ਬੰਦਿਆਂ ਵਾਂਗੂ ਕਰਨੀ, ਤੇ ਸਵੇਰੇ ਸਮਾਨ ਚੁੱਕ ਕੇ ਬਾਹਰ ਤੋਰਨਾ, ਤੈਨੂੰ ਹੱਦ ਹੋ ਗਈ ਹੈ। ਕਿੰਨੇ ਕੁ ਤੋਰੋਗੇ? ਮਾਫ ਕਰਿਓ ਮੈਨੂੰ, ਸਭ ਤੋਂ ਲੋ ਲੈਵਲ ਦਾ ਸਟੈਂਡਰਡ ਹੈ ਨਾ ਜਿਹੜਾ ਅੱਜ ਸਭ ਤੋਂ ਲੋ ਲੈਵਲ ਦਾ, ਪੱਠੇ ਪਾਉਣ ਵਾਲੇ ਦਾ ਤੁਸੀਂ ਅਦਬ ਕਰਦੇ ਹੋ, ਤੁਸੀਂ ਭਾਈ ਦਾ ਨਹੀਂ ਕਰਦੇ। ਪੱਠੇ ਪਾਉਣ ਵਾਲਾ ਇੱਕ ਦਿਨ ਨਾ ਨਾ ਆਵੇ, ਸਾਰੇ ਘਰ ਨੂੰ ਲਾਲੇ ਪਏ ਹੁੰਦੇ ਨੇ। ਭਾਈ ਦਾ ਕਿਹਨੂੰ ਫਿਕਰ ਹੈ? ਨਹੀਂ ਹੋਏਗਾ ਤੇ ਨਾ ਸਹੀ। ਇਸ ਕਰਕੇ ਅਸੀਂ ਆਪ ਨਿਵਾਣ ਵਾਲੇ ਬੰਨੇ ਨੂੰ ਜਾ ਰਹੇ ਹਾਂ, ਸਾਨੂੰ ਆਪ ਉਸ ਦਲਦਲ 'ਚ ਧੱਕਿਆ ਜਾ ਰਿਹਾ। ਇਹ ਸ਼ਬਦ ਆਪਣੀ ਜ਼ੁਬਾਨ ਤੋਂ ਗਾਇਬ ਕਰੋ, ਤੂੰ ਜ਼ਿਆਦਾ ਸਿਆਣਾ ਹੈ। ਆਪਣੀ ਜ਼ੁਬਾਨ ਤੇ ਸ਼ਬਦ ਲਿਆਓ, ਮੇਰੇ ਨਾਲੋਂ ਸਾਰੀ ਦੁਨੀਆ ਸਿਆਣੀ ਹੈ, ਬੋਲ ਵੇਖਿਓ। ਪਰ ਗੱਲ ਫੇਰ ਉਹ ਹੈ ਵੀ ਤੁਸੀਂ ਸਾਰਾ ਕੁਝ ਅਲੋਪ ਕਰਤਾ ਹੈ। ਤੁਸੀਂ ਅਖੰਡ ਪਾਠ ਆਪਣੇ ਘਰਾਂ 'ਚ ਨਹੀਂ ਰਖਾਉਂਦੇ। ਬੜਾ Sikh ਸਿਆਣਾ ਹੋ ਗਿਆ। ਇੱਕ ਵੇਲਾ ਹੁੰਦਾ ਸੀ ਸਾਡੇ ਘਰ ਸਹਿਜ ਪਾਠ ਹੁੰਦੇ ਸੀ, ਫਿਰ ਵੇਲਾ ਆਇਆ ਸਾਡੇ ਘਰ ਅਖੰਡ ਪਾਠ ਹੋਣ ਲੱਗ ਪਿਆ। ਵੈਸੇ ਅਖੰਡ ਪਾਠ ਨਹੀਂ, ਪਹਿਲਾਂ ਸਹਿਜ ਪਾਠ ਹੀ ਹੁੰਦੇ ਸੀ, ਫਿਰ ਕੀ ਹੋਣ ਲੱਗ ਪਿਆ? ਅਖੰਡ ਪਾਠ। ਕਿਉਂਕਿ ਸਹਿਜ ਪਾਠ ਜਦੋਂ ਹੁੰਦਾ ਸੀ ਤੇ ਮਹਾਰਾਜ ਘੱਟ ਤੋਂ ਘੱਟ 7 ਦਿਨ ਘਰ ਰਹਿੰਦੇ ਸੀ, ਤੇ ਅਖੰਡ ਪਾਠ 'ਚ ਕਿੰਨੇ ਦਿਨ ਰਹਿੰਦੇ ਨੇ ਹੁਣ? 2 ਦਿਨ। ਤੀਜੇ ਦਿਨ, ਮਤਲਬ ਇੱਕ ਦਿਨ ਤਾਂ ਆਉਂਦੇ ਨੇ, ਦੂਜੇ ਦਿਨ ਚਲੇ ਜਾਂਦੇ ਨੇ, 2 ਦਿਨ ਹੀ ਰਹਿੰਦੇ, ਕਿਉਂਕਿ 7 ਦਿਨ ਸਾਡੇ ਤੋਂ ਮਹਾਰਾਜ ਘਰ ਰੱਖਿਆ ਨਹੀਂ ਸੀ ਜਾਂਦਾ, ਇਸ ਕਰਕੇ ਅਸੀਂ 2 ਦਿਨਾਂ ਤੇ ਆ ਗਏ। ਪਰ ਮਾਫ ਕਰਿਓ ਮੈਨੂੰ, ਜਦੋਂ ਤੁਸੀਂ ਕਿਹਾ ਨਾ ਮਹਾਰਾਜ 7 ਦਿਨ ਨਹੀਂ ਰੱਖੇ ਜਾਂਦੇ, ਤੇ ਅੱਜ ਵਿਆਹ ਵੀ ਕਈ 7-7 ਦਿਨ ਨਹੀਂ ਚੱਲਦੇ, 7 ਦਿਨਾਂ ਬਾਅਦ ਤਲਾਕ ਹੁੰਦੇ ਨੇ।
ਰਹਿਣਾ ਇੱਥੇ ਕਿਸੇ ਨੂੰ ਨਹੀਂ ਆਉਣਾ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ। ਅੱਜ ਘਰਾਂ 'ਚ ਪਿਓ ਰੱਖਣਾ, ਮਾਂ ਰੱਖਣੀ ਘਰਾਂ 'ਚ ਔਖਾ ਲੱਗ ਰਿਹਾ, ਬੱਚੇ ਰੱਖਣੇ ਔਖੇ ਲੱਗ ਰਹੇ ਨੇ ਘਰਾਂ 'ਚ। ਔਰ ਇਹ ਅੱਜ ਨਹੀਂ ਹੋਇਆ, ਇਹਦੀ ਸ਼ੁਰੂਆਤ ਤੁਸੀਂ ਉਦੋਂ ਕੀਤੀ ਸੀ ਜਦੋਂ ਤੁਹਾਨੂੰ ਇਹ ਵੈਸੇ ਇਹਦੇ ਤੋਂ ਵੀ ਪਿੱਛੇ ਜਾਓਗੇ ਤੁਸੀਂ, ਤੁਹਾਡੇ 'ਚ ਦਾਨੇ ਸਿਆਣੇ ਸੱਜਣ ਬੈਠੇ ਹੋ, ਤੁਸੀਂ ਇਹਦੇ ਤੋਂ ਪਿੱਛੇ ਜਾਓ ਥੋੜਾ ਜਿਹਾ ਹੋਰ, ਸਹਿਜ ਪਾਠ ਤੋਂ ਵੀ ਪਿੱਛੇ, ਕੋਈ ਇਹੋ ਜਿਹਾ ਘਰ ਨਹੀਂ ਸੀ ਹੁੰਦਾ ਜਿਸ ਘਰ ਵਿੱਚ ਪੋਥੀ ਨਹੀਂ ਸੀ ਹੁੰਦੀ, ਕੋਈ ਇਹੋ ਜਿਹਾ ਘਰ। ਔਰ ਇਹਨੂੰ ਹੋਰ ਡਿਟੇਲ 'ਚ ਵੇਖਿਓ, ਪੁਰਾਣੇ ਸਮਿਆਂ ਦੇ ਵਿੱਚ ਨਾ ਜਦੋਂ ਅਸੀਂ, ਕਿਉਂਕਿ ਅਸੀਂ ਤਾਂ ਵਿਆਖਿਆ ਆਪਣੀ ਬੜੀ ਅਜੀਬ ਜੀ ਕਰ ਲਈ ਹੈ, ਜਿਵੇਂ ਮੈਂ ਪਹਿਲਾਂ ਕਿਹਾ ਵੀ ਸਾਡੇ ਬੁਲਾਰੇ ਡਰਦੇ ਨੇ, ਨਹੀਂ ਗੱਲਾਂ ਕਰਦੇ। ਜਿਹੜਾ ਮੀਰੀ ਪੀਰੀ ਦਾ ਕਨਸੈਪਟ ਹੈ ਨਾ, ਮੀਰੀ ਪੀਰੀ ਦਾ, ਮਾਫ ਕਰਿਓ ਦੁਹਾਈ ਰੱਬ ਦੀ, ਸਾਨੂੰ ਇੱਕ ਵੀ ਅੱਖਰ ਮੀਰੀ ਪੀਰੀ ਦਾ ਸਮਝ ਨਹੀਂ ਆਇਆ। ਮੀਰੀ ਪੀਰੀ ਦੋ ਕਿਰਪਾਨਾਂ ਨਹੀਂ ਹਨ, ਕੌਣ ਦੱਸੇ ਸਾਨੂੰ? ਮੀਰੀ ਕਿਰਪਾਨ ਹੁੰਦੀ ਹੈ, ਪੀਰੀ ਕਿਰਪਾਨ ਨਹੀਂ ਹੁੰਦੀ, ਪੀਰੀ ਪੋਥੀ ਹੁੰਦੀ ਹੈ। ਸਮਝਿਓ ਧਿਆਨ ਨਾਲ ਫਿਰ, ਮੀਰੀ ਕਿਰਪਾਨ ਅਮੀਰ ਰਾਜਾ, ਕੋਟੀ ਹੂੰ ਪੀਰ ਵਰਜ ਰਹਾਏ ਜਾਂ ਮੀਰ ਸੁਣਿਆ ਧਾਇਆ। ਇੱਕੇ ਥਾਂ ਤੇ ਦੋਵੇਂ ਸ਼ਬਦ ਬਾਬੇ ਨੇ ਬਾਣੀ 'ਚ ਵਰਤੇ, ਮੀਰ ਤੇ ਪੀਰ। ਕੋਟੀ ਹੂੰ ਪੀਰ ਵਰਜ ਰਹਾਏ, ਜਦੋਂ ਮੀਰ ਸੁਣਿਆ, ਮੀਰ ਸੁਣਿਆ ਧਾਇਆ, ਜਦੋਂ ਇੱਕ ਰਾਜੇ ਨੂੰ ਹਮਲਾ ਕਰਨ ਆਉਂਦਿਆਂ ਸੁਣਿਆ ਤੇ ਉਹਨੇ ਆਪਣੇ ਆਲੇ ਦੁਆਲੇ ਵਕਤ ਦੀ ਹਕੂਮਤ ਨੇ, ਵਕਤ ਦੇ ਲੋਕਾਂ ਨੇ ਪੀਰ ਯਾਨੀ ਕਿ ਧਾਰਮਿਕ ਬੰਦੇ ਸੱਦ ਕੇ ਬਹਾ ਲਏ। ਤੇ ਧਾਰਮਿਕ ਬੰਦਿਆਂ ਨੇ ਕੀ ਕਿਹਾ? ਬਾਣੀ ਚ ਪੰਕਤੀ ਹੈ, ਮੈਂ ਗੁਰੂ ਗ੍ਰੰਥ ਸਾਹਿਬ ਵਿੱਚੋਂ ਕੋਟ ਕਰ ਰਿਹਾ, ਪੰਕਤੀ ਤੁਹਾਡੇ ਸਾਹਮਣੇ ਰੱਖ ਰਿਹਾ। ਬਾਣੀ ਪੜ੍ਹਨ ਵਾਲੇ ਸੱਜਣ ਬੈਠੇ ਨੇ ਮੇਰੇ ਨਾਲ, ਇੱਧਰ ਵੀਰ ਬੈਠੇ ਨੇ, ਪੁੱਛ ਲਿਓ, ਗੁਰੂ ਗ੍ਰੰਥ ਸਾਹਿਬ 'ਚ ਲਿਖੀਆਂ ਨੇ ਪੰਕਤੀਆਂ, ਆਪਣੇ ਕੋਲੋਂ ਨਹੀਂ ਮੈਂ ਕੁਝ ਵੀ ਕਹਿ ਰਿਹਾ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਜਦੋਂ ਇੱਥੇ ਬਾਦਸ਼ਾਹ ਨੂੰ ਹਮਲਾ ਕਰਨ ਆਉਂਦਿਆਂ ਵੇਖਿਆ ਤੇ ਪੀਰ ਸੱਦ ਲਏ, ਤੇ ਪੀਰਾਂ ਨੇ ਆਣ ਕੇ ਕਿਹਾ ਅਸੀਂ ਮੰਤਰ ਪੜਾਂਗੇ ਤੇ ਮੁਗਲਾਂ ਦੀਆਂ ਫੌਜਾਂ ਅੰਨੀਆਂ ਹੋ ਜਾਣਗੀਆਂ। ਐਂ ਹੋਇਆ ਸੀ। ਹੁਣ ਉਹ ਮੰਤਰ ਪੜਨ ਵਾਲੇ ਆਪ ਵੀ ਨਾਲ ਮਾਰੇ ਗਏ, ਤੇ ਜਿਨ੍ਹਾਂ ਨੂੰ ਉਹ ਕਹਿੰਦੇ ਸੀ ਅਸੀਂ ਮੰਤਰ ਪੜਾਂਗੇ ਤੁਹਾਡੇ ਤੇ ਫੌਜ ਦਾ ਅਸਰ ਨਹੀਂ ਹੋਣਾ, ਉਹ ਵੀ ਮਾਰੇ ਗਏ। ਤੇ ਹਾਲਾਤ ਕੀ ਬਣੇ, ਬਾਬੇ ਦੀ ਬਾਣੀ ਨੇ ਲਿਖਿਆ। ਫਿਰ ਹਾਲਾਤ ਇਸ ਧਰਤੀ ਤੇ ਇਹ ਹੋਏ ਔਰ ਬਾਬੇ ਨੇ ਸਵਾਲ ਕੀਤਾ, ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਕਹਾਂ ਸੋ ਖੇਲ ਤਬੇਲਾ ਘੋੜੇ, ਕਹਾਂ ਭੇਰੀ ਸ਼ਹਿਨਾਈ, ਕਿੱਥੇ ਗਏ ਤੁਹਾਡੇ ਪੀਰ, ਕਿੱਥੇ ਗਏ ਤੁਹਾਡੇ ਧਾਰਮਿਕ ਬੰਦੇ? ਹੁਣ ਇਹੋ ਹੀ ਸਵਾਲ ਮੈਂ ਅੱਜ ਕਰਦਾ ਵੀ ਜੇ ਬਾਬਾ ਨਾਨਕ ਅੱਜ ਪ੍ਰਗਟ ਹੋ ਕੇ ਸਾਨੂੰ ਪੁੱਛ ਲਏ, ਤੁਸੀਂ ਧਾਰਮਿਕ ਬੰਦੇ ਹੋ, ਦੱਸੋ ਵੀ ਜੇ ਤੁਹਾਡੇ ਹੁੰਦਿਆਂ ਘਰ ਤਬਾਹ ਹੋ ਗਏ, ਪੰਜਾਬ ਤਬਾਹ ਹੋ ਗਿਆ, ਪੰਜਾਬੀਅਤ ਤਬਾਹ ਹੋ ਗਈ, ਤੁਸੀਂ ਕਿਹੜੇ ਬੰਨੇ ਤੁਰੇ ਫਿਰਦੇ ਸੀ? ਤੁਹਾਡੇ ਤੋਂ ਕਿਉਂ ਨਾ ਬਚਾਇਆ? ਪੰਜਾਬੀਆਂ ਦੇ ਘਰ ਸ਼ਰਾਬ ਆ ਗਈ, ਪੋਥੀ ਕੱਢੀ ਅਗਲਿਆਂ ਨੇ, ਸ਼ਰਾਬ ਦੀ ਬੋਤਲ ਟਿਕਾ ਦਿੱਤੀ। ਮੈਂ ਨਾਗਪੁਰ ਸੀ ਪਿਛਲੇ ਦਿਨ, ਮੈਂ ਉੱਥੇ ਬੇਨਤੀ ਕੀਤੀ, ਬਸ ਤੁਸੀਂ ਕਰੋੜ ਦਾ ਘਰ ਬਣਾਉਂਦੇ ਹੋ ਤੇ ਘਰ ਸ਼ਰਾਬ ਰੱਖਣ ਲਈ ਥਾਂ ਬਣਾਉਂਦੇ ਹੋ, ਫਿਰ ਕਹਿੰਦੇ ਹੋ ਨਿਆਣੇ ਨਸ਼ੇ ਦੇ ਰਾਹ ਨਾ ਪੈਣ, ਤੁਸੀਂ ਘਰ 'ਚ ਪੋਥੀ ਵਾਲਾ ਥਾਂ ਕਿੱਥੇ ਹੈ?
ਮੀਰ ਤੇ ਪੀਰ, ਗੌਰ ਕਰਿਓ, ਮੈਂ ਵਿਚਾਰ ਆਰੰਭਦਾ ਕਿਉਂਕਿ ਸਮਾਂ ਥੋੜਾ ਸਪੀਡ ਨਾਲ ਚੱਲਦਾ ਤੇ ਆਪਾਂ ਸਮਾਪਤੀ ਵਾਲੇ ਬੰਨੇ ਵੀ ਵੱਧਦੇ ਹਾਂ। ਮੈਂ ਜਿਹੜੀ ਬੇਨਤੀ ਕਰਨ ਲੱਗਾ ਸੀ, ਗੌਰ ਕਰਿਓ ਸਾਰੇ, ਜਿਹੜੇ ਬਾਹਰ ਵੀ ਸੁਣ ਰਹੇ ਨੇ ਕਿਰਪਾ ਕਰਕੇ ਇਕਾਗਰਤਾ ਬਣਾਇਓ। ਜਿਹੜੇ ਬੈਠੇ ਹੋ ਉਹ ਅਦਬ ਨਾਲ ਇਸੇ ਤਰ੍ਹਾਂ ਥੋੜਾ ਸਮਾਂ ਬੈਠੇ ਹੋ। ਜਿਹੜੇ ਬਾਹਰ ਨੇ ਉਹ ਵੀ ਕਿਰਪਾ ਕਰਕੇ ਆ ਜਾਓ, ਜੇ ਚੰਦ ਘੜੀਆਂ ਆਪਾਂ ਸੱਚੇ ਪਾਤਸ਼ਾਹ ਜੀ ਦੀਆਂ ਕੋਈ ਬਾਤਾਂ ਪਾ ਲਈਏ। ਨੌਜਵਾਨ ਵੀਰ ਜਿਹੜੇ ਸੇਵਾ ਕਰ ਰਹੇ ਨੇ ਸੇਵਾ ਕਰਨ, ਜਿਹੜੇ ਸਿਰਫ ਗੱਲਾਂ ਬਾਤਾਂ ਕਰਦੇ ਨੇ, ਬੱਚਿਆਂ ਨੂੰ ਵੀ ਬਿਠਾਓ ਆਪਣੇ ਲਾਗੇ। 7 ਸਾਲ ਦਾ ਫਤਿਹ ਸਿੰਘ ਕੱਲਾ ਸੂਬਾ ਸਰਹੰਦ ਦੀ ਕਚਹਿਰੀ ਚ ਅੱਖਾਂ ਚ ਅੱਖਾਂ ਪਾ ਕੇ ਆਪਣਾ ਧਰਮ ਨਿਭਾ ਜਾਂਦਾ। 7 ਸਾਲ ਦਾ ਬੱਚਾ ਕੱਲਾ, ਤੇ ਅਸੀਂ ਸਾਡੇ 7 ਸਾਲ ਦੇ ਨਿਆਣੇ ਨੂੰ ਗੁਰਦੁਆਰੇ ਬਹਿਣਾ ਨਹੀਂ ਆਇਆ ਅਜੇ ਤੱਕ। ਇਹ ਕਿਹਦੀ ਗਲਤੀ ਹੈ ਫਿਰ? ਕਿਹਦਾ ਕਸੂਰ ਹੈ? ਤੁਸੀਂ ਇਹ ਥੋੜੀ ਕਸੂਰ ਕੱਢ ਸਕਦੇ ਆ ਵੀ ਇਹ ਤਾਂ ਇਦਾਂ ਹੀ ਹੋਣਾ ਸੀ ਜੀ, ਸਾਡੇ ਦਿਮਾਗ 'ਚ ਬਿਠਾਤੀ ਗੱਲ ਵੀ ਕਰਮਾਂ 'ਚ ਹੀ ਇਦਾਂ ਲਿਖਿਆ। ਆਪਾਂ ਸਮਝਦੇ ਹਾਂ ਨਾ ਸਾਰੀਆਂ ਚੀਜ਼ਾਂ ਨੂੰ। ਇੱਕ ਤਾਂ ਇਸ ਗੱਲ ਤੇ ਯਕੀਨ ਕਰ ਲਓ ਵੀ ਗੁਰੂ ਸਾਹਿਬ ਜੀ ਦੇ ਸਾਹਮਣੇ ਜਿਹੜੇ ਸ਼ਬਦ ਪੜ੍ਹਦੇ ਹੋ ਸੱਚ ਲਿਖਿਆ ਉੱਥੇ। ਔਰ ਮਹਾਰਾਜ ਨੇ ਲਿਖਿਆ, ਸ਼ਬਦ ਮੈਂ ਪੜ੍ਹ ਰਿਹਾ ਸਾਂ, ਤੂੰ ਸਮਰੱਥ ਵੱਡਾ ਮੇਰੀ ਮੱਤ ਥੋਰੀ ਰਾਮ। ਅੱਜ ਤੋਂ ਬਾਅਦ ਜਿੰਨੇ ਵੀਰ ਭੈਣਾਂ ਜਿਨ੍ਹਾਂ ਜਿਨ੍ਹਾਂ ਦੇ ਕੰਨਾਂ 'ਚ ਇਹ ਪੰਕਤੀ ਪੈ ਗਈ ਹੈ, ਆਪਣੇ ਘਰ ਜਾ ਕੇ ਆਪਣੇ ਘਰ ਦੇ ਜੀਆਂ ਨੂੰ ਆਪਣੇ ਤੋਂ ਵੱਧ ਸਿਆਣਾ ਸਮਝਿਓ ਤੇ ਆਪਣੇ ਆਪ ਨੂੰ ਉਹਨਾਂ ਨਾਲੋਂ, ਬੋਲੋ ਗੱਜ ਕੇ ਸਾਰੇ, ਨਿਆਣੇ ਸਮਝਿਓ। ਜੇ ਤਾਂ ਬਾਬਾ ਦੀਪ ਸਿੰਘ ਨੂੰ ਸੱਚੀ ਯਾਦ ਕਰ ਲੈਣ, ਤੇ ਜੇ ਸਿਰਫ ਇੱਕ ਮਹਿਜ ਰਸਮ ਹੀ ਪੂਰੀ ਕਰਨੀ ਹੈ ਤਾਂ ਫਿਰ ਠੀਕ ਹੈ, ਹਜ਼ਾਰਾਂ ਸਾਲਾਂ ਤੋਂ ਬਾਬਾ ਦੀਪ ਸਿੰਘ ਜੀ ਯਾਦ ਕੀਤੇ ਜਾ ਰਹੇ ਨੇ ਤੇ ਕੀਤੇ ਜਾਣਗੇ, ਕੀਤੇ ਜਾਂਦੇ ਰਹਿਣਗੇ। ਮੈਂ ਮੀਰੀ ਪੀਰੀ ਦੀ ਗੱਲ ਕਹਿ ਕੇ ਤੇ ਮੈਂ ਆਪਣਾ ਸ਼ਬਦ ਆਰੰਭ ਕਰਦਾ, ਫਿਰ ਆਪਾਂ ਵਿਚਾਰ ਨਾਲ ਜੁੜਦੇ ਹਾਂ। ਮੀਰੀ ਤੇ ਪੀਰੀ ਦਾ ਅਰਥ ਹੈ, ਮੀਰੀ ਕਹਿੰਦੇ ਨੇ ਬਾਦਸ਼ਾਹਤ ਨੂੰ ਤੇ ਪੀਰ ਕਹਿੰਦੇ ਨੇ ਧਾਰਮਿਕਤਾ ਨੂੰ। ਮੀਰੀ ਦਾ ਅਰਥ ਹੈ ਸ੍ਰੀ ਸਾਹਿਬ ਤੇ ਪੀਰੀ ਦਾ ਅਰਥ ਹੈ ਪੋਥੀ। ਤੁਸੀਂ ਪੁਰਾਤਨ, ਇਹਦੀ ਉਦਾਹਰਣ ਦਿਆਂਗਾ ਮੈਂ, ਐਵੇਂ ਨਹੀਂ ਆਪਣੇ ਕੋਲੋਂ ਕਹਿੰਦਾ, ਤੁਸੀਂ ਉਦਾਹਰਣ ਦੇਣਾ ਤੁਹਾਨੂੰ। ਤੁਸੀਂ ਜਿੰਨੇ ਪੁਰਾਤਨ ਨਿਹੰਗ ਸਿੰਘ ਵੇਖੋਗੇ ਨਾ ਸਾਡੇ, ਜਿਹੜੇ ਹੁਣ ਸ਼ਬਦ ਪ੍ਰਚਲਿਤ ਹੋਏ ਵੀ ਲੋਕ ਕਹਿੰਦੇ ਬੂਹੇ ਖੋਲ ਦੋ ਨਿਸੰਗ ਆ ਗਏ ਨਿਹੰਗ। ਹੁਣ ਕਿੱਡੀ ਗਜ਼ਬ ਗੱਲ ਹੈ, ਤੁਸੀਂ ਸੋਚ ਕੇ ਵੇਖੋ ਵੀ ਕਿੱਡੀ ਮਹਾਨ ਗੱਲ ਹੈ ਵੀ ਜਦੋਂ ਕਿਸੇ ਨਿਹੰਗ ਨੂੰ ਆਉਂਦਿਆਂ ਵੇਂਦੇ ਤੇ ਲੋਕ ਕਹਿੰਦੇ ਵੀ ਹੁਣ ਫਿਕਰ ਕਰਨ ਦੀ ਲੋੜ ਨਹੀਂ ਹੈ, ਦਰਵਾਜ਼ਾ ਖੋਲ ਦਿਓ, ਜਿੱਥੇ ਇਹਦਾ ਜੀ ਕਰਦਾ ਘਰ ਵਿੱਚ ਬਵੇ। ਕਿੱਡਾ ਵੱਡਾ ਮਾਣ ਹੋਣਾ ਹੈ ਗੁਰੂ ਕੇ ਨਿਹੰਗ ਦਾ, ਕਿੱਡਾ ਵੱਡਾ ਭਰੋਸਾ ਹੋਏਗਾ, ਅੰਦਾਜ਼ਾ ਲਾ ਕੇ ਵੇਖੋ। ਅੱਛਾ, ਇਹ ਭਰੋਸਾ ਪਤਾ ਕਿਉਂ ਸੀ? ਜਿੰਨੇ ਪੁਰਾਣੇ ਸਿੰਘ ਤੁਹਾਨੂੰ ਮਿਲਣਗੇ, ਉਹ ਇੱਕ ਤਾਂ ਸ੍ਰੀ ਸਾਹਿਬ ਪਾਉਂਦੇ ਨੇ ਇੱਧਰ ਨਿਹੰਗ singh ਸਾਡੇ, ਉਹਨੂੰ ਮੀਰੀ ਦੀ ਕਿਰਪਾਨ ਹੀ ਕਹਿੰਦੇ ਆਪਾਂ, ਮੀਰੀ ਦੀ ਕਿਰਪਾਨ। ਇੱਧਰ ਇੱਕ ਉਹਨਾਂ ਦੇ ਥੈਲਾ ਹੁੰਦਾ ਹੈ, ਕਿਰਪਾਨ ਨਹੀਂ ਇੱਧਰ ਹੁੰਦੀ। ਵੈਸੇ ਅਸੀਂ ਆਮ ਕਰਕੇ ਦੋ ਕਿਰਪਾਨਾਂ ਕਹਿਣ ਲੱਗ ਪਏ, ਕਿਰਪਾਨਾਂ ਦੋ ਨਹੀਂ ਹੁੰਦੀਆਂ। ਇੱਧਰ ਉਹਨਾਂ ਦੇ ਇੱਕ ਥੈਲਾ ਹੁੰਦਾ ਹੈ, ਉਹਨੂੰ ਕੀ ਕਹਿੰਦੇ ਨੇ ਭਲਾ? ਸ਼ਾਇਦ ਤੁਹਾਡੇ 'ਚ ਜੇ ਕਿਸੇ ਵੀਰ ਨੂੰ ਪਤਾ ਹੋਵੇ, ਉਹਨੂੰ ਕਹਿੰਦੇ ਨੇ ਖਜ਼ਾਨਾ। ਕੀ ਕਹਿੰਦੇ ਨੇ ਉਹਨੂੰ? ਖਜ਼ਾਨਾ। ਤੇ ਖਜ਼ਾਨਾ ਕੀ ਹੈ ਸਿੱਖਾਂ ਦਾ? ਉੱਚੀ ਬੋਲ ਕੇ ਦੱਸੋ ਸਾਰੇ ਜੀ, ਸਾਰੇ ਮੇਰੇ ਵੀਰ ਭੈਣਾਂ ਦੱਸਿਓ, ਸਾਡੇ ਕੋਲ ਖਜ਼ਾਨਾ ਕੀ ਹੈ ਗੁਰੂ ਦਾ ਦਿੱਤਾ ਹੋਇਆ? ਧੰਨ ਸ੍ਰੀ ਗੁਰੂ। ਅੱਛਾ, ਮੈਂ ਕੀ ਕਿਹਾ ਸੀ? ਤੁਸੀਂ ਖਜ਼ਾਨਾ 7 ਦਿਨ ਰੱਖਣ ਦੀ ਜਗ੍ਹਾ 3 ਦਿਨ ਰੱਖਣ ਲੱਗ ਪਏ। ਹੁਣ ਤੁਸੀਂ ਇੰਨੇ ਸਿਆਣੇ ਹੋ ਗਏ, 3 ਦਿਨ ਵੀ ਨਹੀਂ ਰੱਖਦੇ। ਹੁਣ ਬਾਬਾ ਜੀ ਨੂੰ ਕਹਿੰਦੇ 2 ਘੰਟਿਆਂ 'ਚ ਕੰਮ ਨਿਬੇੜੋ ਬਸ। ਸੁਖਮਨੀ ਸਾਹਿਬ ਪਤਾ ਨਹੀਂ ਕਿੱਥੋਂ ਕਾਢ ਕੱਢ ਲਈ ਸਿੱਖਾਂ ਨੇ। ਤੁਸੀਂ ਦੱਸੋ, ਕਿਸੇ ਗੁਰੂ ਸਾਹਿਬ ਦੇ ਵੇਲੇ ਹੋਇਆ ਸੁਖਮਨੀ ਸਾਹਿਬ? ਜਾਂ ਕਿਤੇ ਮਰਿਆਦਾ ਚ ਆਉਂਦਾ ਕਿਤੇ? ਤੁਹਾਡੇ ਚ ਬਜ਼ੁਰਗ ਬੈਠੇ ਨੇ, ਚਲੋ ਬਾਕੀ ਹੁਣ ਕਈਆਂ ਨੇ ਵੇਖੋ ਇਹ ਵੀ ਕਹਿਣਾ ਵੀ ਅੱਛਾ ਇਹ ਕਹਿੰਦੇ ਸੁਖਮਨੀ ਸਾਹਿਬ ਨਹੀਂ ਕਰਨਾ। ਮੈਂ ਇਹ ਨਹੀਂ ਕਹਿ ਰਿਹਾ ਭਾਈ, ਮੇਰੇ ਅਰਥ ਇਹ ਨਾ ਕੱਢਿਓ ਵੀ ਮੈਂ ਨਹੀਂ ਕਹਿੰਦਾ। ਮੈਂ ਤੇ ਕਹਿੰਦਾ ਬਾਣੀ ਦਾ ਅੱਖਰ ਅੱਖਰ ਪੜ੍ਹੋ। ਮੇਰੀ ਔਕਾਤ ਹੈ ਮੈਂ ਕਹਾਂ ਸੁਖਮਨੀ ਸਾਹਿਬ ਨਾ ਪੜ੍ਹੋ, ਇੰਨੇ ਜੋਗਾ ਮੈਂ ਹੈਗਾ ਆ? ਮੇਰੀ ਇੰਨੀ ਹਿੰਮਤ ਹੈ ਭਲਾ ਮੈਂ ਗੁਰੂ ਦੀ ਹਜ਼ੂਰੀ 'ਚ ਇੰਨੀ ਗੱਲ ਕਹਿ ਰਿਹਾ? ਮੈਂ ਕਹਿਣਾ ਇਹ ਚਾਹ ਰਿਹਾ ਸਿਰਫ, ਤੁਸੀਂ ਸੌਖੇ ਕਿੰਨੇ ਹੋ ਰਹੇ ਹੋ, ਔਰ ਇਹਦੇ ਨਾਲੋਂ ਵੀ ਤੁਸੀਂ ਹੁਣ ਇਹਦੇ ਤੋਂ ਅੱਗੇ ਵੀ ਤੁਰਨਾ। ਤੁਸੀਂ ਵੇਖੋ, ਪਹਿਲਾਂ ਤਾਂ ਅਖੰਡ ਪਾਠ ਘਰ ਹੁੰਦੇ ਸੀ, ਹੁਣ ਅਖੰਡ ਪਾਠ ਕਿੱਥੇ ਹੁੰਦੇ ਨੇ ਭਲਾ? ਬੋਲੋ ਉੱਚੀ ਜੀ ਸਾਰੇ। ਤੁਸੀਂ ਘਰ ਵੀ ਨਹੀਂ ਲਿਆਉਂਦੇ ਮਹਾਰਾਜ, ਗੁਰਦੁਆਰੇ ਹੀ ਕਰ ਦਿਓ ਬਾਬਾ ਜੀ, ਇੱਥੇ ਅਰਦਾਸ ਕਰ ਦਿਓ, ਇੱਥੇ ਹੀ ਹੁਕਮਨਾਮਾ ਲੈ ਲਿਓ। ਸੋਚ ਕੇ ਵੇਖੋ, ਤੁਸੀਂ ਕਿਸੇ ਦੇ ਘਰ ਚੱਲੇ ਹੋ, ਸਿਆਣੇ ਬਿਆਣੇ ਦਾਨਾ ਬੰਦਾ ਕਿਸੇ ਦੇ ਘਰ ਚੱਲਿਆ ਹੋਵੇ ਤੇ ਤੁਹਾਨੂੰ ਅਗਲਾ ਫੋਨ ਕਰਕੇ ਕਹੇ ਵੀ ਗਿਆਨੀ ਜੀ ਘਰ ਨਾ ਆਇਓ, ਇੱਥੋਂ ਹੀ ਦੱਸ ਦਿਓ ਗੱਲ ਜੇ ਕੋਈ ਦੱਸਣੀ, ਕੀ ਬੀਤੂ ਭਲਾ ਤੁਹਾਡੇ ਤੇ? ਮੰਨ ਲਓ ਵੀ ਕੋਈ ਦਾਨਾ ਬੰਦਾ ਕਿਸੇ ਦੇ ਘਰ ਚੱਲਿਆ ਹੋਵੇ ਵੀ ਭਾਈ ਸਾਹਿਬ ਜੀ ਮੈਂ ਆਉਣ ਲੱਗਾ ਤੁਹਾਡੇ ਕੋਲ, ਆਪਾਂ ਘੜੀ ਬਵਾਂਗੇ, ਤੇ ਅਗਲਾ ਫੋਨ ਤੇ ਕਹੇ ਵੀ ਕੀ ਕਰਨਾ ਆਣ ਕੇ ਤੁਸੀਂ ਇੱਥੇ, ਤੁਸੀਂ ਇੱਥੇ ਹੀ ਰਹੋ, ਫੋਨ ਹੈਗਾ, ਜਿਹੜੀ ਗੱਲ ਦੱਸਣੀ ਦੱਸ ਦਿਓ। ਸੋਚ ਕੇ ਵੇਖੋ, ਜੇ ਸਾਡੇ ਸਾਰਿਆਂ ਨਾਲ ਏਦਾਂ ਵਾਪਰੇ ਤੇ ਕੀ ਦਿਲ ਤੇ ਬੀਤਦੀ ਆ ਭਲਾ? ਤੇ ਗੁਰੂ ਨਾਲ ਬੀਤ ਰਹੀ ਕਿ ਨਹੀਂ ਏਦਾਂ? ਅਸੀਂ ਕਰ ਰਹੇ ਕਿ ਨਹੀਂ ਗੁਰੂ ਨਾਲ ਏਦਾਂ ਵੀ ਮਹਾਰਾਜ ਨਹੀਂ ਖੜਨੇ ਘਰ ਅਸੀਂ ਮਹਾਰਾਜ? ਹਾਲਾਂਕਿ ਮੈਂ ਇਸ ਝਮੇਲੇ 'ਚ ਨਹੀਂ ਪੈਂਦਾ ਵੀ ਤੁਸੀਂ ਮਹਾਰਾਜ ਨੂੰ ਕੀ ਦੇਣਾ ਕੀ ਲੈਣਾ। ਮੈਂ ਕਹਿੰਦਾ ਮਹਾਰਾਜ ਨੇ ਕੀ ਲੈਣਾ ਤੁਹਾਡੇ ਕੋਲੋਂ? ਤੁਹਾਡੇ ਘਰ ਆਣ ਕੇ ਮਹਾਰਾਜ ਕੁਝ ਲੈ ਜਾਣਗੇ ਕਿ ਦੇ ਜਾਣਗੇ?
ਦਾਤਾ ਆ, ਉਹ ਕੀ ਲੈ ਜਾਏਗਾ ਸਾਡੇ ਕੋਲੋਂ? ਪਰ ਸਾਨੂੰ ਪਸੰਦ ਨਹੀਂ ਇਹ ਸਾਰੀਆਂ ਚੀਜ਼ਾਂ, ਕਿਉਂਕਿ ਤੁਸੀਂ ਮੀਰੀ ਤੇ ਪੀਰੀ ਦੇ ਕਨਸੈਪਟ ਨੂੰ ਟੋਟਲੀ ਵਿਸਾਰ ਚੁੱਕੇ ਹੋ। ਮੀਰੀ ਮਤਲਬ ਕਿਰਪਾਨ ਤੇ ਪੀਰੀ ਦਾ ਮਤਲਬ ਪੋਥੀ ਹੈ। ਤੇ ਪੁਰਾਣੇ ਜਿੰਨੇ ਸਾਡੇ ਬਜ਼ੁਰਗ ਸਨ, ਭਾਈ ਗੁਰਦਾਸ ਜੀ ਨੇ ਲਿਖਿਆ, ਆਸਾ ਹੱਥ ਕਿਤਾਬ ਕੱਛ। ਕਿਤਾਬ ਉਹ ਪੋਥੀ ਨੂੰ ਕਹਿੰਦਾ ਭਾਈ ਗੁਰਦਾਸ। Sikh ਹੱਥ ਵਿੱਚ ਹਥਿਆਰ ਰੱਖਦਾ ਤੇ ਕੱਛ ਵਿੱਚ ਪੋਥੀ ਰੱਖਦਾ। ਔਰ ਜਿਸ ਮਰਦ ਅਗੰਮੜੇ ਯੋਧੇ ਨੂੰ ਤੁਸੀਂ ਅੱਜ ਯਾਦ ਕਰ ਰਹੇ ਹੋ, ਜੇ ਉਹ 70 ਸਾਲਾਂ 'ਚ ਖੰਡਾ ਧੂ ਕੇ ਤੁਰਿਆ ਤੇ ਉਹ ਪੋਥੀ ਦੇ ਆਸਰੇ ਤੁਰਿਆ। ਉਹਦੇ ਮਗਰ ਐਨਰਜੀ ਕਿਹੜੀ ਕੰਮ ਕਰਦੀ ਹੈ? ਪੋਥੀ। ਕਿਉਂਕਿ ਗੁਰਬਾਣੀ ਦਾ ਅੱਖਰ ਅੱਖਰ ਲਿਖ ਕੇ, ਸਮਝ ਕੇ, ਵਿਚਾਰ ਕੇ ਲੋਕਾਂ ਦੇ ਘਰਾਂ ਤੱਕ ਪਹੁੰਚਾਉਣ ਵਾਲਾ ਯੋਧਾ ਸੀ ਉਹ। ਮਹਾਰਾਜ ਨੇ ਡਿਊਟੀ ਲਾਈ ਉਹਨਾਂ ਦੀ। ਇਸ ਲਈ ਗੁਰੂ ਕੇ ਪਿਆਰਿਓ, ਇਹ ਇੰਨੀ ਕੁ ਬੇਨਤੀ ਸੀ ਵੀ ਮੀਰੀ ਤੇ ਪੀਰੀ ਦੇ ਕਨਸੈਪਟ ਨੂੰ ਸਮਝੋ। ਸਮਾਪਤੀ ਤੋਂ ਬਾਅਦ ਜੇ ਕਿਸੇ ਵੀਰ ਦੇ ਮਨ ਵਿੱਚ ਕੋਈ ਸਵਾਲ ਵੀ ਹੋਵੇ, ਵੈਸੇ ਨਾ ਆਪਸ਼ਨ ਇਹ ਹੋਣੀ ਚਾਹੀਦੀ ਹੈ ਵੀ ਆਪਾਂ ਏਦਾਂ ਰਲ ਕੇ ਬਹੀਏ, ਇੱਕ ਦੋ ਮਾਈਕ ਤੁਹਾਡੇ ਕੋਲ ਵੀ ਹੋਣ, ਇੱਕ ਮਾਈਕ ਮੇਰੇ ਕੋਲ ਹੋਵੇ, ਹੋਈਏ ਸੁਹਿਰਦ ਸਾਡੇ, ਆਪਾਂ ਤਾਂ ਰੌਲਾ ਪਵਾ ਲੈਣਾ ਹੋਣਾ ਦੋ ਮਿੰਟਾਂ ਜੇ ਆਪਾਂ ਵਿਚਾਰ ਕਰਨ ਲੱਗ ਪਏ। ਆਪਾਂ ਇੰਨੇ ਸਿਆਣੇ ਨਹੀਂ ਨਾ ਹੈਗੇ ਵੀ ਵਿਚਾਰ ਕਰ ਲਈਏ। ਇੱਥੇ ਹੁਣੇ ਕਿਸੇ ਨੇ ਇਹੋ ਜਿਹਾ ਸਵਾਲ ਕਰ ਦੇਣਾ, ਨਾ ਮੈਨੂੰ ਬਾਅਦ 'ਚ ਜਵਾਬ ਲੱਭਣਾ ਉਹਦਾ, ਤੇ ਆਪਾਂ ਹੋਰ ਹੀ ਬਣ ਜਾਣਾ। ਵੈਸੇ ਚਾਹੀਦਾ ਇਹ ਹੈ ਵੀ ਇਦਾਂ ਦੀਵਾਨ ਸਜੇ, ਆਪਾਂ ਰਲ ਕੇ ਬਹੀਏ, ਇੱਕ ਦੋ ਮਾਈਕ ਤੁਹਾਡੇ ਕੋਲ ਹੋਣ, ਮੈਂ ਇੱਥੋਂ ਗੁਰੂ ਦੀ ਗੱਲ ਸੁਣਾਵਾਂ, ਤੁਹਾਨੂੰ ਜੇ ਕੋਈ ਲੱਗੇ ਤਾਂ ਤੁਸੀਂ ਸਵਾਲ ਕਰੋ, ਜੇ ਉਹਦੀ ਮੇਰੇ ਕੋਲ ਸਮਝ ਹੋਵੇ ਮੈਂ ਜਵਾਬ ਦੇਵਾਂ, ਨਹੀਂ ਤੇ ਮੈਂ ਤੁਹਾਨੂੰ ਕਹਿ ਦਾਂ ਵੀ ਆਪਾਂ ਗੁਰਬਾਣੀ ਚੋਂ ਸਮਝ ਕੇ ਫਿਰ ਇਹਦਾ ਜਵਾਬ ਤੁਹਾਨੂੰ ਬਾਅਦ ਚ ਦਿਆਂਗੇ, ਅਜੇ ਮੈਨੂੰ ਨਹੀਂ ਪਤਾ ਲੱਗ ਰਿਹਾ ਇਹਦਾ। ਤਾਂ ਕਿ ਹੌਲੀ ਹੌਲੀ ਇਹ ਚੀਜ਼ਾਂ ਸਾਡੀ ਪਨੀਰੀ ਵਿੱਚ ਇਹ ਰਿਹਾ ਆ ਸਾਡੇ ਘਰਾਂ 'ਚ ਕਦੀ, ਸਾਡੇ ਕਲਚਰ ਦਾ ਹਿੱਸਾ ਨੇ ਚੀਜ਼ਾਂ, ਪਰ ਅੱਜ ਇਹ ਕਲਚਰ ਦੂਜਿਆਂ ਨੇ ਕਾਪੀ ਕਰ ਲਿਆ। ਤੁਸੀਂ ਸਿਰਫ ਤੇ ਸਿਰਫ ਆਉਂਦੇ ਹੋ, ਮੱਥਾ ਟੇਕਦੇ ਹੋ, ਪਰਿਕਰਮਾ ਕਰਦੇ ਹੋ, ਪ੍ਰਸ਼ਾਦ ਲੈਂਦੇ ਹੋ। ਸੱਚ ਇਹ ਹੈ, ਦੁਹਾਈ ਰੱਬ ਦੀ, ਤੁਸੀਂ ਇੱਕ ਵੀ ਅੱਖਰ ਆਪਣੇ ਘਰਾਂ ਤੱਕ ਗੁਰਬਾਣੀ ਦਾ ਨਹੀਂ ਲੈ ਕੇ ਜਾਂਦੇ। ਅੱਜ ਇਹ ਲੈ ਕੇ ਜਾਇਓ। ਪਹਿਲੀ ਗੱਲ ਆਪਾਂ ਇਹ ਬੇਨਤੀ ਤੁਹਾਡੇ ਚਰਨਾਂ 'ਚ ਕੀਤੀ ਹੈ, ਕੀਤੀ ਗੁਰਬਾਣੀ ਦੇ ਹਵਾਲੇ ਨਾਲ ਹੈ। ਅੱਜ ਤੋਂ ਬਾਅਦ ਆਪਣੇ ਘਰਾਂ 'ਚ ਇਹ ਕਹਿਣਾ ਸ਼ੁਰੂ ਕਰ ਦਿਓ ਵੀ ਤੂੰ ਸਿਆਣਾ ਹੈ ਤੇ ਮੈਂ, ਬੋਲੋ ਗੱਜ ਕੇ ਜੀ ਸਾਰੇ, ਤੂੰ ਸਿਆਣਾ ਤੇ ਮੈਂ। ਤੁਹਾਡੀ ਆਵਾਜ਼ ਨਹੀਂ ਆ ਰਹੀ ਅਜੇ, ਕਿਉਂਕਿ ਇਹ ਔਖਾ ਬਹੁਤ ਹੈ ਕੰਮ। ਹੁਣ ਨੂੰਹ ਕੋਲ ਜਾ ਕੇ ਸੱਸ ਕਹੇ ਵੀ ਤੂੰ ਸਿਆਣੀ ਤੇ ਮੈਂ ਨਿਆਣੀ, ਮਰਨ ਹੀ ਹੋ ਜੂ ਸਾਡਾ। ਘਰ ਪਿਓ ਨੂੰ ਜਾ ਕੇ ਪੁੱਤ ਕਹੇ ਵੀ ਬਾਪੂ ਤੂੰ ਬੜਾ ਸਿਆਣਾ ਆ, ਉਹਦੀ ਜਾਨ ਨਹੀਂ ਨਿਕਲ ਜੂਗੀ? ਉਹ ਤੇ ਦਿਨ 'ਚ 4 ਵਾਰ ਕਹਿੰਦਾ ਵੀ ਤੁਹਾਨੂੰ ਬੜਾ ਪਤਾ ਆ।
ਘਰਾਂ 'ਚ ਬਜ਼ੁਰਗ ਵੀ ਐਂ ਹੀ ਕਰਦੇ ਨੇ, ਸੁਣਦਾ ਕੋਈ ਨਹੀਂ ਇੱਥੇ, ਪਰ ਇਹ ਪ੍ਰੈਕਟਿਸ ਕਰਿਓ। ਜੇ ਕੌਮ ਦਾ ਭਲਾ ਚਾਹੁੰਦੇ ਹੋ, ਜੇ ਆਪਣੇ ਪਰਿਵਾਰਾਂ ਦਾ, ਸਾਡੇ ਘਰਾਂ 'ਚ ਕੋਈ ਝਗੜਾ ਨਹੀਂ। ਝਗੜਾ ਕਾਹਦਾ ਹੈ? ਮੈਂ ਤੇਰੇ ਨਾਲੋਂ ਜ਼ਿਆਦਾ ਸਿਆਣਾ ਤੇ ਦੂਜਾ ਕਹਿੰਦਾ ਮੈਂ ਤੇਰੇ ਨਾਲੋਂ ਜ਼ਿਆਦਾ ਸਿਆਣਾ। ਹਾਲਾਂਕਿ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਪਤਾ ਕੀ ਕਹਿੰਦੇ ਆ? ਚਲੋ ਇੱਕ ਪੰਕਤੀ ਪੜ੍ਹ ਲੈਂਦੇ ਆ ਫਿਰ, ਕਿਉਂਕਿ ਗੁਰੂ ਸਾਹਿਬ ਤੇ ਤਾਂ ਯਕੀਨ ਕਰੋਗੇ ਹੀ, ਮੇਰੇ ਤੇ ਨਹੀਂ ਕਰਦੇ ਤਾਂ। ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਕਹਿੰਦੇ ਆ, ਹਮ ਨਹੀਂ ਚੰਗੇ, ਬੋਲੋ ਗੱਜ ਕੇ, ਹਮ ਨਹੀਂ ਚੰਗੇ, ਲਿਖਿਆ ਨਾ ਬਾਣੀ, ਮੈਂ ਨਹੀਂ ਚੰਗਾ, ਉਦਾਂ ਬੁਰਾ ਨਹੀਂ ਕੋਈ, ਦੁਨੀਆ 'ਚ ਬੁਰਾ ਕੋਈ ਵੀ ਨਹੀਂ ਹੈ। ਆਪਾਂ ਕਿੱਦਾਂ ਮੰਨਦੇ ਆ? ਮੈਂ ਚੰਗਾ, ਸਾਰੀ ਦੁਨੀਆ ਬੁਰਿਆਂ ਦੀ। ਅੱਛਾ, ਤੁਹਾਡੇ ਨਾ ਸੋਰਸਸ ਵੀ ਇਦਾਂ ਦੇ ਨੇ। ਤੁਸੀਂ ਕਿੰਨਾਂ ਨੂੰ ਪੁੱਛਣ ਜਾਂਦੇ ਆ ਵੀ ਸਾਡੇ ਕਾਰੋਬਾਰ ਕਿਵੇਂ ਚੱਲਣਗੇ? ਹੱਥ ਵਿਖਾਉਣ ਵਾਲਿਆਂ ਨੂੰ। ਤੇ ਹੱਥ ਵੇਖਣ ਵਾਲੇ ਦੀ ਪਹਿਲੀ ਗੱਲ ਹੁੰਦੀ ਆ, ਤੁਸੀਂ ਸਾਰਿਆਂ ਦਾ ਭਲਾ ਕਰਦੇ ਆ ਤੇ ਤੁਹਾਡਾ ਕੋਈ ਵੀ, ਐਂ ਕਹਿੰਦੇ ਨਾ, ਕਰਤਾ ਨਾ ਬੇੜਾ ਗਰਕ ਉਹਨਾਂ ਨੇ। ਹੱਥ ਵਿਖਾਉਣ ਵਾਲੇ ਦੀ ਪਹਿਲੀ ਗੱਲ ਇਹ ਹੈ। ਹੁਣ ਇੰਨਾ ਕੀ ਉਹਨੇ ਕਹਿਣਾ, ਬਾਕੀ ਤੁਸੀਂ ਆਪੇ ਹੀ ਦੱਸ ਦੇਣਾ ਸਾਰਾ ਕੁਝ ਵੀ ਹਾਂ ਮੈਂ ਫਲਾਣੇ ਦਾ ਭਲਾ ਕੀਤਾ, ਮੈਂ ਢਮਾਕੇ ਦਾ ਭਲਾ ਕੀਤਾ, ਉਹਨੇ ਮੇਰੇ ਨਾਲ ਇਦਾਂ ਕੀਤਾ। ਅੱਛਾ, ਤੁਹਾਡੀਆਂ ਗੱਲਾਂ ਚੋਂ ਹੀ ਬਾਅਦ ਚ ਉਹਨੇ ਇੱਕ ਅੱਧੀ ਗੱਲ ਕੋਈ ਹੋਰ ਦੱਸ ਦੇਣੀ ਹੈ, ਤੁਸੀਂ ਘਰ ਆਣ ਕੇ ਕਹਿਣਾ ਬੜਾ ਜਾਣੀ ਜਾਣ ਹੈ, ਹੱਥ ਫੜ ਕੇ ਸਾਰਾ ਕੁਝ ਆ, ਵੀ ਪਰਲ ਪਰਲ ਤਾਂ ਤੁਸੀਂ ਬੋਲ ਪਏ ਉੱਥੇ ਸਾਰਾ ਕੁਝ। ਉਹਨੂੰ ਕੀ ਲੋੜ ਸੀ ਭਲਾ ਤੁਹਾਡੇ ਬਾਰੇ ਜਾਣਨ ਦੀ? ਤੁਸੀਂ ਤੇ ਐ ਪੂਰੀ ਹਿਸਟਰੀ ਸੁਣਾਤੀ, ਸਾਰਾ ਡਾਟਾ ਕੱਢ ਕੇ ਸਾਹਮਣੇ ਰੱਖਤਾ ਅਗਲੇ ਦੇ। ਇਸ ਲਈ ਹੱਥ ਵਿਖਾਉਣ ਵਾਲਿਆਂ ਤੇ ਯਕੀਨ ਨਾ ਕਰੋ। ਜਿਹਦੇ ਅਗਾੜੀ ਰੋਜ਼ ਹੱਥ ਜੋੜਦੇ ਹੋ ਉਹਦੇ ਤੇ, ਬੋਲੋ ਗੱਜ ਕੇ, ਉਹਦੇ ਤੇ ਯਕੀਨ ਕਰੋ। ਇਹਦੇ ਤੋਂ ਵੱਡਾ ਦੁਨੀਆ 'ਚ ਸਿਆਣਾ ਕੋਈ ਨਹੀਂ, ਇਹਦੇ ਤੋਂ ਵੱਡਾ ਦੁਨੀਆ 'ਚ ਬਲੀ ਕੋਈ ਨਹੀਂ, ਇਹਦੇ ਤੋਂ ਵੱਡਾ ਦੁਨੀਆ 'ਚ ਕੋਈ ਸੂਰਮਾ ਨਹੀਂ। ਪਰ ਮੈਨੂੰ ਬਹੁਤ ਦੁੱਖ ਹੁੰਦਾ ਹੈ ਜਦੋਂ Punjabi ਭਾਸ਼ਾ 'ਚ ਕੋਈ ਬੰਦਾ ਕਹਿੰਦਾ ਮੈਂ ਫਲਾਣੇ ਸਿਆਣੇ ਕੋਲ ਗਿਆ, ਫਿਰ ਮੱਝ ਦੁੱਧ ਦੇਣ ਲੱਗੀ। ਹੱਦ ਹੋ ਗਈ ਹੈ। ਸਿਆਣੇ ਨੂੰ ਪੁੱਛ ਕੇ ਵੇਖੋ ਮੱਝ ਹੈਗੀ ਉਹਦੇ ਕੋਲ। ਜੇ ਇੰਨਾ ਹੀ ਸਿਆਣਾ ਤਾਂ ਦੋ ਮੱਝਾਂ ਰੱਖ ਲਿਓ, ਤੁਹਾਡੇ 10-10 20-20 ਰੁਪਏ ਕਿਉਂ ਉਡੀਕਦਾ ਫਿਰ? ਪਰ ਇਹ ਪਾਇਆ ਸਾਡੇ ਦਿਮਾਗ 'ਚ, ਅਸੀਂ ਮੰਨਦੇ ਏਦਾਂ ਆ। ਸੋ ਗੁਰੂ ਕੇ ਪਿਆਰਿਓ, ਧਿਆਨ ਦੇਣ ਦੀ ਕੋਸ਼ਿਸ਼ ਕਰੋ, ਇਹ ਪ੍ਰਣ ਕਰਿਓ ਅੱਜ ਤੋਂ ਬਾਅਦ, ਮੈਂ ਨਿਆਣਾ ਤੇ ਮੇਰਾ ਸਾਰਾ ਟੱਬਰ। ਫਿਰ ਬੜੇ ਢਿੱਲੇ ਇਹ ਬੋਲੋਗੇ, ਮੈਂ ਤਾਂ ਤੁਰਨਾ ਅੱਗੇ, ਨਹੀਂ ਤੇ ਇੱਥੇ ਹੀ ਰਹਿਣਾ ਜੇ ਮੈਂ ਇੱਥੇ ਹੀ ਸਮਾਪਤੀ ਕਰ ਦੇਣੀ 1:15 ਵਜੇ ਤੱਕ, 1:30 ਵਜੇ ਤੱਕ। ਇਹ ਅੱਛਾ, ਗੁਰੂ ਦੀ ਹਜ਼ੂਰੀ 'ਚ ਬੋਲਿਓ ਤਾਂ ਜੇ ਮੰਨਣਾ, ਤੇ ਜੇ ਨਹੀਂ ਮੰਨਣਾ ਫਿਰ ਨਾ ਬੋਲਿਓ। ਹੁਣ ਤੁਸੀਂ ਕਹੋਗੇ ਵੀ ਭਾਈ ਸਾਹਿਬ ਜੀ ਲੱਭੋਗੇ ਜ਼ਰੂਰ ਵੀ ਇਹ ਬਾਬਾ ਸੱਦਿਆ ਕਿਹਨੇ ਭਲਾ।
ਯਾਰ ਕੋਈ ਗੱਲ ਹੈ? ਸਾਨੂੰ ਕੀ ਪਤਾ ਸੀ ਉੱਥੇ ਜਿਵੇਂ ਉਹ ਆਨੰਦਪੁਰ ਆਪਾਂ ਸੁਣਦੇ ਆ ਨਾ ਵੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਸੱਦਾ ਭੇਜਿਆ ਤੇ ਉੱਥੇ Sikh ਸਾਰੇ ਇਕੱਠੇ ਹੋ ਗਏ ਤੇ ਉਹਨਾਂ 'ਚ ਦੁਨੀ ਚੰਦ ਵੀ ਸੀ ਇੱਕ। ਤੇ ਜਦੋਂ ਪਤਾ ਲੱਗਾ ਵੀ ਹਾਥੀ ਨਾਲ ਲੜਨਾ ਪੈਣਾ, ਕਹਿੰਦਾ ਲੈ ਮਹਾਰਾਜ ਦਾ ਦਿਮਾਗ ਖਰਾਬ ਹੈ, ਬੰਦਾ ਹਾਥੀ, ਐਂ ਹੀ ਸ਼ਬਦ ਸਨ ਉਹਦੇ। ਮੈਂ ਦੁਨੀ ਚੰਦ ਦੇ ਸ਼ਬਦ ਵਰਤ ਰਿਹਾ, ਮਾਫ ਕਰਿਓ ਮੈਨੂੰ, ਕਿਉਂਕਿ ਜੇ ਸ਼ਬਦ ਨਾ ਵਰਤੇ ਜਾਣ ਗੱਲ ਸਮਝ ਨਹੀਂ ਆਉਂਦੀ। ਮੇਰੀ ਜ਼ੁਬਾਨ ਤੇ ਸ਼ਬਦ ਆਉਣਾ ਬਹੁਤ ਔਖਾ, ਪਰ ਦੁਨੀ ਚੰਦ ਦੀ ਅਸਲੀਅਤ ਨੂੰ ਸਮਝ। ਉਹ ਕਹਿੰਦਾ ਮਹਾਰਾਜ ਦੇ ਦਿਮਾਗ ਨੂੰ ਕੀ ਹੋਇਆ, ਇੱਕ ਬੰਦਾ ਹਾਥੀ ਨਾਲ ਕਿਵੇਂ ਲੜ ਸਕਦਾ ਹੈ? ਮਹਾਰਾਜ ਦਾ ਵੀ ਦਿਲ ਕਰਦਾ ਹੋਣਾ ਵੀ ਮੈਂ ਇੱਥੇ ਛਕਦਾ ਜ਼ਿਆਦਾ, ਮਹਾਰਾਜ ਆਂਹਦੇ ਹੋਣੇ ਮਰਾ ਦੋ ਇਹਨੂੰ ਟਾਈਮ ਨਾਲ। ਉਹ ਭਾਈ ਮਹਾਰਾਜ ਜੀਵਨ ਦੇਣ ਵਾਲੇ ਨੇ। ਮਰਾਉਣ ਜਿਹੜਾ ਬਾਪੂ ਆਪਣਾ ਸਾਰਾ ਪਰਿਵਾਰ ਸਾਡੇ ਤੋਂ ਕੁਰਬਾਨ ਕਰ ਗਿਆ, ਉਹ ਕਿਸੇ ਦੂਜੇ ਨੂੰ ਮਰਾਉਣ ਆਇਆ? ਉਹ ਤਾਂ ਜੀਂਦੇ ਕਰਨ ਆਇਆ ਬਾਪੂ ਇੱਥੇ। ਉਹ ਤਾਂ ਭਾਰਤ ਦੇ ਲੋਕਾਂ ਨੂੰ ਜਿਉਂਦਿਆਂ ਕਰ ਗਏ। ਇਹ ਗੱਲ ਵੱਖਰੀ ਹੈ, ਅੱਜ ਭਾਰਤ ਦੇ ਲੋਕ ਅਕਿਰਤ ਘਣ ਹੋ ਗਏ। ਅੱਜ ਉਹਨਾਂ ਨੂੰ ਪੱਗ ਤੇ ਦਸਤਾਰ ਤੋਂ ਪ੍ਰੋਬਲਮ ਹੈ। ਪ੍ਰੋਬਲਮ ਇਸ ਕਰਕੇ ਹੈ ਕਿਉਂਕਿ ਤੁਸੀਂ ਸਿਰਾਂ ਤੇ ਪੱਗਾਂ ਬੰਨ੍ਹਣ ਵਾਲਿਆਂ ਨੇ ਆਪਣੇ ਆਪ 'ਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਪ੍ਰਗਟ ਕਰਕੇ ਨਹੀਂ ਵਿਖਾਏ। ਤੁਸੀਂ ਸਿਰ ਤੇ ਪੱਗ ਨਹੀਂ, ਹਰ ਪੱਗ ਬੰਨ੍ਹਣ ਵਾਲਾ, ਹਰ ਚੁੰਨੀ ਲੈਣ ਵਾਲੀ ਭੈਣ, ਇਹ ਸਾਬਤ ਕਰਕੇ ਵਿਖਾਓ ਦੁਨੀਆ ਦੇ ਅੰਦਰ, ਅਸੀਂ ਤੇਰੇ ਬਾਜਾਂ ਵਾਲੇ ਪੁੱਤ ਆਂ, ਅਸੀਂ ਤੇਰੇ ਅਜੀਤ ਆਂ, ਅਸੀਂ ਜੁਝਾਰ ਆਂ, ਅਸੀਂ ਜੋਰਾਵਰ ਆਂ, ਅਸੀਂ ਫਤਿਹ ਸਿੰਘ ਆਂ। ਜਿੱਦਾਂ ਦੇ ਉਹ ਸਨ ਉਦਾਂ ਦੀਆਂ ਧੀਆਂ ਪੁੱਤ ਬਣੋ, ਸਵੇਰੇ ਹੀ ਸਾਰੀ ਦੁਨੀਆ ਪੱਗ ਦਾ ਅਦਬ ਕਰਨ ਲੱਗ ਜਾਏਗੀ। ਇਹ ਮੇਰਾ ਮੰਨਣਾ ਹੈ। ਪੱਗ ਵੀ ਸਿਆਣੀ ਨਹੀਂ ਰਹੀ। ਮਾਫ ਕਰਿਓ, ਭਾਵੇਂ ਕਿਸੇ ਦਾ ਦਿਲ ਨਾ ਕਰੇ ਇਹ ਗੱਲ ਕਹਿਣ ਨੂੰ, ਪਰ ਹੈ।